ਹਾਂਜੀ, ਕਿਵੇਂ ਫਿਰ kangna ranaut, ਕਰਦੇ ਨੇ ਕੰਨ ਟੀ ਟੀ? ਕਦੇ ਕਿਸਾਨਾਂ ਨੂੰ ਮਾੜਾ ਤੇ ਕਦੇ ਸਿੱਖਾਂ ਨੂੰ ਖਾਲਿਸਤਾਨੀ ਬੋਲਣ ਵਾਲੀ ਬੇਬਾਕ ਜਨਾਨੀ, ਬੇਲਗਾਮ ਜਨਾਨੀ ਐਮਪੀ ਬਣ ਗਈ। ਐਮਪੀ ਬਣਨ ਦੇ ਨਸ਼ੇ ਵਿੱਚ, ਸੱਤਾ ਦੇ ਨਸ਼ੇ ਵਿੱਚ ਹੋਰ ਚੂਰ ਹੋ ਗਈ। ਔਰ ਆਕੜ ਨਾਲ ਜਦੋਂ ਤੂੰ ਉੱਥੋਂ ਲੰਘੇਗੀ, ਬਈ ਸਿਕਿਉਰਿਟੀ ਗਾਰਡ ਨੇ ਤਾਂ ਆਪਣੀ ਸਿਕਿਉਰਿਟੀ ਕਰਨੀ ਹੈ, ਜਦੋਂ ਚੈੱਕਅਪ ਨਹੀਂ ਕਰਾਉਣਾ, ਅੱਗੋਂ ਮਾੜਾ ਬੋਲਣਾ ਕਿ ਤੁਮ ਹਮੇਂ ਜਾਣਤੇ ਹੋ ਕਿ ਹਮ ਕੌਣ ਹੈ, ਪਹਿਚਾਨਾ ਨਹੀਂ, ਤੇ ਭਾਈ ਫਿਰ ਥੱਪੜ ਤਾਂ ਖਾਣਾ ਹੀ ਹੈ। ਤੇ ਹੁਣ ਕਰਦੇ ਨੇ ਕੰਨ ਟੀ ਟੀ ਤੇ ਚਾਰੇ ਪਾਸੇ ਹੋਈ ਆ ਬਾਂ ਬਾਂ ਬਾਂ। ਹੁਣ ਅੱਧ ਕਿਉਂ ਚੁੱਕਦੀ ਐ ਭਾਈ? ਤੂੰ ਤਾਂ ਝਾਂਸੀ ਦੀ ਰਾਣੀ ਐ। ਉਹ ਝਾਂਸੀ ਦੀ ਐਡੀ ਵੱਡੀ ਰਾਣੀ ਜਿਹਨੇ ਇੰਨਾ ਤਕੜਾ ਯੁੱਧ ਕੀਤਾ, ਘੋੜਸਵਾਰੀ ਕੀਤੀ, ਤੀਰ ਅੰਦਾਜ਼ੀ, ਤਲਵਾਰ, ਤੇਰਾ ਹੀ ਇੰਨੀਆਂ ਕਰਤੱਵ ਵਿੱਦਿਆ ਆਉਂਦੀਆਂ ਨੇ, ਤੂੰ ਇੱਕ CISF ਦੀ ਤੋਂ ਥੱਪੜ ਖਾ ਲਿਆ। ਲਾਹਨਤ ਹੈ ਫਿਰ ਤਾਂ ਤੈਨੂੰ kangna ranaut, ਲਾਹਨਤ ਹੈ ਤੈਨੂੰ ਝਾਂਸੀ ਦੀ ਰਾਣੀ ਹੋਣ ਤੇ। ਔਰ ਪਹਿਲੀ ਗੱਲ, ਜਦੋਂ ਕੰਮ ਹੀ ਆਪਾਂ ਥੱਪੜਾਂ ਵਾਲੇ ਕਰਨੇ ਆ ਤਾਂ ਫਿਰ ਪੈਣੇ ਹੀ ਹੈ। ਕੋਈ ਮਾੜਾ ਨਹੀਂ ਹੋਇਆ, ਕੋਈ ਨਹੀਂ, ਇੰਨੇ ਕੁ ਨਾਲ ਅਕਲ ਆਉਂਦੀ ਹੈ, ਬੋਲਣ ਚਾਲਣ ਦੀ ਅਕਲ ਆਉਂਦੀ ਹੈ, ਰਹਿਣ ਸਹਿਣ ਦੀ ਅਕਲ ਆਉਂਦੀ ਹੈ। ਨਵੇਂ ਨਵੇਂ ਐਮਪੀ ਬਣੇ ਹੈ ਤੇ ਮਾੜਾ ਜਿਹਾ ਪਤਾ ਲੱਗੂਗਾ ਵੀ ਐਮਪੀ, ਜੇ ਤੂੰ ਐਮਪੀ ਹੈ ਤਾਂ ਇੱਥੇ ਵੱਡੇ ਵੱਡੇ ਤਾਨਾਸ਼ਾਹਾਂ ਨੂੰ ਵੀ ਚਪੇੜਾਂ ਪੈ ਜਾਂਦੀਆਂ ਨੇ। ਤੂੰ ਐਮਪੀ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈਗੀ, ਇੱਥੇ ਤਾਂ ਪ੍ਰਧਾਨ ਮੰਤਰੀ ਨੂੰ ਵੀ ਚਪੇੜਾਂ ਪੈ ਜਾਂਦੀਆਂ ਨੇ, ਪੰਜਾਬ ਹੈ। ਤੇ ਬਾਕੀ ਅਕਲ ਨਾਲ ਰਹਿਣਾ ਬਹਿਣਾ ਤੇ ਖਾਣਾ ਪੀਣਾ ਸਹੀ ਸਿੱਖੋ। ਕਿਸੇ ਵੀ ਧਰਮ ਦੇ ਖਿਲਾਫ, ਕਿਸੇ ਵੀ ਮੈਜੋਰਟੀ ਨੂੰ ਘੱਟ ਨਾ ਕਹੋ ਔਰ ਮਾੜਾ ਨਾ ਬੋਲੋ। ਕਿਤੇ ਨਾ ਕਿਤੇ ਖਹਿ ਹੁੰਦੀ ਹੈ, ਫਿਰ ਉਹ ਕਿਤੇ ਨਾ ਕਿਤੇ ਜਦੋਂ ਦਾੜ੍ਹ ਥੱਲੇ ਆ ਜਾਂਦਾ, ਫਿਰ ਅਗਲਾ ਚੱਬ ਦਿੰਦਾ। ਸੋ ਹਾਥੀ ਦੇ ਦੰਦ ਡਰਾਉਣ ਵਾਲੇ ਹੋਰ ਹੁੰਦੇ ਨੇ, ਖਾਣ ਵਾਲੇ ਹੋਰ ਹੁੰਦੇ ਨੇ। ਤੇ ਇਹੀ ਜਿਹੜੀ ਚੀਜ਼ ਤੁਸੀਂ ਅਪਣਾਉਂਦੇ ਹੋ, ਹੈ ਨਾ, ਵੀ ਤੁਸੀਂ ਗਿੱਦੜ ਭਵਕੀਆਂ ਦਿੰਦੇ ਹੋ, ਕਰਨ ਜੋਗੇ ਕੁਛ ਨਹੀਂ। ਪਰ ਇਹ ਨਹੀਂ, ਸਰਕਾਰ ਤੁਹਾਡੀ ਬਣ ਗਈ, ਬਹੁਤ ਵਧੀਆ, ਸਹੀ ਗੱਲ ਹੈ, ਤੁਸੀਂ ਜਿੱਤ ਗਏ। ਪਰ ਆਮ ਜਨਤਾ ਨੂੰ ਇੰਨਾ ਮੂਰਖ ਤੇ ਪਾਗਲ ਨਾ ਸਮਝੋ, ਉਹ ਵੀ ਸਰਕਾਰੀ ਮੁਲਾਜ਼ਮ ਹੈ। ਜੇ ਤੁਸੀਂ ਸਰਕਾਰ ਵਿੱਚ ਆ ਗਏ ਤਾਂ ਉਹ ਸਰਕਾਰੀ ਮੁਲਾਜ਼ਮ ਹੈ, ਉਹ ਖਾਮਖਾ ਤੁਹਾਡੇ ਧੱਕਾ ਨਹੀਂ ਸੁਣ ਸਕਦੀ, ਖਾਮਖਾ ਤੁਹਾਡੀ ਕਿਸੇ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦੀ। ਜੇ ਤੁਸੀਂ ਉਹਦੇ ਨਾਲ ਬਦਤਮੀਜ਼ੀ ਕੀਤੀ ਤੇ ਅਗਲੀ ਨੇ ਗਰਮੀ, ਤੁਹਾਨੂੰ ਪਤਾ ਹੀ ਹੈ, ਪਾਰਾ 47 'ਤੇ ਸਾਰਿਆਂ ਦਾ ਚੜ੍ਹਿਆ ਹੋਇਆ। ਜੇ ਇੱਕ ਥੱਪੜ ਵੱਜਾ, ਅਜੇ ਤਾਂ ਇੱਕ ਹੀ ਵੱਜਾ, ਕੋਈ ਗੱਲ ਨਹੀਂ, ਅਜੇ ਤਾਂ ਹੋਰ ਬੜੇ ਵੱਜਣੇ ਆ, ਅੱਗੇ ਧਿਆਨ ਰੱਖਿਓ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਹ ਭੈਣ ਨੂੰ ਕੁਲਵਿੰਦਰ ਕੌਰ ਨੂੰ ਸ਼ਾਬਾਸ਼ ਜ਼ਰੂਰ ਦਿਓ ਜੀ, ਔਰ kangna ranaut ਨੂੰ ਦੇ ਦਿਓ। ਔਰ ਅੱਗੇ ਹੋਊਗਾ ਕਿ ਕਿਹਦੀ ਨੌਕਰੀ ਜਾਂਦੀ ਹੈ, ਕਿਹਦੀ ਰਹਿੰਦੀ ਹੈ। ਮਾੜੇ ਤੇ ਹਮੇਸ਼ਾ ਧੱਕਾ ਹੋ ਜਾਂਦਾ। ਸੋ ਇਹ ਨੌਟੰਕੀ ਵੀ ਜ਼ਿਆਦਾ ਕਰਦੀ ਹੈ, ਥੱਪੜ ਇਹਦੇ ਵੱਜਿਆ ਭਾਵੇਂ ਹੌਲੀ ਹੋਵੇ, ਇਹਨੇ ਚਾਂ ਚਾਂ ਜ਼ਿਆਦਾ ਕਰਤੀ ਵੀ ਮੈਨੂੰ ਥੱਪੜ ਵੱਜਾ। ਇਹਦੀ ਟੀਸ ਦਿੱਲੀ ਤੱਕ ਗਈ ਹੈ ਔਰ ਦਿੱਲੀ ਅਜੇ ਸਰਕਾਰ ਬਣੀ ਨਹੀਂ ਔਰ ਬਣਨਾ ਕੁਛ ਨਹੀਂ। ਬਹਿ ਜਾ ਆਰਾਮ ਨਾਲ। ਬਾਏ ਬਾਏ, ਸਤਿ ਸ੍ਰੀ ਅਕਾਲ, ਰਾਮ ਰਾਮ।